ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਇਹ ਸ਼ਬਦ ਮੈਂ ਨਾ ਵਰਤਾਂ ਤਾਂ ਵਧੀਆ ਰਹਿਣਗੇ, ਪਰ ਹੁਣ ਤਾਂ ਵਰਤੇ ਗਏ, ਹੁਣ ਤਾਂ ਵਰਤੇ ਗਏ। ਪਾਣੀ ਪੁਲਾਂ ਥੱਲੋਂ ਲੰਘ ਜੇ, ਸ਼ਬਦ ਜ਼ਬਾਨ ਚੋਂ ਬੋਲਿਆ ਜਾਵੇ ਤੇ ਤੀਰ ਕਮਾਨ ਚੋਂ ਨਿਕਲ ਜੇ, ਵਾਪਸ ਕਦੇ ਆਉਂਦੇ ਹੁੰਦੇ ਆ? ਹੁਣ ਤਾਂ ਕਿਹਾ ਗਿਆ ਵੀ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਹੁਣ ਇਹਦੇ ਅਰਥ ਕਰਨੇ ਨੇ, ਅਰਥ ਤਾਂ ਕਰਨੇ ਨੇ ਕਿਉਂਕਿ ਮੈਂ ਕਥਾ ਕਰਦਾ ਰਿਹਾ ਤੇ ਮੈਨੂੰ ਅਰਥ ਕਰਨੇ ਵਧੀਆ ਆਉਂਦੇ ਆ ਤਰੀਕੇ ਨਾਲ। ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਹੀਂ, ਬਿਆਸ ਮੁਖੀ, ਹੁਣ ਉਹਦੀ ਸਟੇਟਮੈਂਟ ਆਈ ਹੈ, ਕਹਿੰਦਾ ਕਿਸੇ ਵੀ ਵੀਆਈਪੀ ਦੇ ਨਾਲ ਮੈਂ ਕੋਈ ਫੋਟੋ ਨਹੀਂ ਖਿਚਾਉਣੀ, ਕਿਸੇ ਲੀਡਰ ਦੇ ਨਾਲ, ਕਿਸੇ ਵੱਡੇ ਆਫੀਸਰ ਦੇ ਨਾਲ, ਯਾਨੀ ਕਿ ਵੀਆਈਪੀ ਦੇ ਨਾਲ ਮੈਂ ਫੋਟੋ ਨਹੀਂ ਖਿਚਾਉਣੀ, ਮੇਰੇ ਨਾਲ ਕੋਈ ਵੀਆਈਪੀ, ਕੋਈ ਵੱਡਾ ਲੀਡਰ ਫੋਟੋ ਨਾ ਖਿਚਾਵੇ, ਫੋਟੋ ਨਾ ਕਰਾਵੇ, ਇਹ ਗੱਲ ਕਹੀ। ਤੇ ਡਾਇਲੌਗ ਵਧੀਆ ਲੱਗੇ ਵੀ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੇ। ਬਿੱਲੀ ਤਾਂ ਫਿਰ ਵੀ ਵਧੀਆ, ਜੇ ਇੰਨੇ ਪਾਪ ਕਰਕੇ 900 ਚੂਹਾ ਖਾ ਕੇ ਹੱਜ ਕਰਨ ਚੱਲੀ ਹੈ ਤਾਂ ਵਧੀਆ, ਬਿੱਲੀ ਵਿੱਚ ਕੋਈ ਗਲਤੀ ਨਹੀਂ। ਜੇ ਕਹਿੰਦੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਜਾਂ ਦੇਰ ਆਏ ਦਰੁਸਤ ਆਏ, ਇਹ ਵਧੀਆ ਸ਼ਬਦ ਨੇ। ਪਰ ਇਹ ਪਤਾ ਕਦੋਂ ਹੋਇਆ? ਜਦੋਂ ਫਾੜ ਫਾੜ ਛਿੱਤਰ ਪਏ ਚਾਰ ਚੁਫੇਰੋਂ, ਲੈ ਤੇਰੇ ਦੀ ਦੇ ਤੇਰੇ ਦੀ, ਕਿਤੇ ਬੂਟਾ ਆ ਗਿਆ, ਕਿਤੇ ਫਲਾਣਾ ਆ ਗਿਆ, ਕਿਤੇ ਧਮਕਾ ਆ ਗਿਆ, ਕਿਤੇ ਧਮਕਾਣਾ ਆ ਗਿਆ। ਜਦੋਂ ਛਿੱਤਰ ਪਏ ਚਾਰ ਚੁਫੇਰੋਂ, ਉਦੋਂ ਹੋਇਆ ਫੈਸਲਾ ਇਹ ਵੀ ਹੁਣ ਨਹੀਂ ਕਿਸੇ ਨਾਲ ਫੋਟੋ ਕਰਾਉਣੀ। ਬਾਬਾ ਹੁਣ ਤਾਂ ਕਰਾ ਨਾ ਕਰਾ, ਹੁਣ ਤਾਂ ਝੁੱਗਾ ਚੌੜ ਹੋ ਗਿਆ। ਹੁਣ ਤਾਂ ਭਗਤਾਂ ਦੇ ਵਿੱਚ ਵਧੀਆ ਗੱਲਬਾਤ, ਸ਼ਰਧਾ ਬਣ ਗਈ ਭਗਤਾਂ ਵਿੱਚ ਵੀ ਸਾਡਾ ਬਾਬਾ ਇਦਾਂ ਦੀਆਂ ਕਰਤੂਤਾਂ ਕਰਦਾ। ਮਾਫ ਕਰਨਾ ਜੀ, ਮੈਂ ਕਿਸੇ ਬੰਦਗੀ ਕਰਨ ਵਾਲੇ ਨੂੰ ਜਾਂ ਸਮਾਜ ਭਲਾਈ ਵਾਲੇ ਮਨੁੱਖ ਨੂੰ, ਪੰਜਾਬ ਦੀ ਕੋਈ ਵਧੀਆ ਹਸਤੀ ਨੂੰ, ਸੇਵਾ ਕਰਨ ਵਾਲੇ ਬੰਦੇ ਨੂੰ ਨਹੀਂ ਕਹਿੰਦਾ। ਜਿਹੜੇ ਬੰਦੇ ਪਖੰਡ ਕਰਦੇ ਨੇ, ਰੱਬ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਮੈਂ ਉਹਨਾਂ ਦੀ ਗੱਲ ਕਰਦਾ। ਕਈਆਂ ਨੂੰ ਇਹ ਲੱਗਣਾ ਨਾ ਵੀ ਸਾਡੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀ ਗੱਲ ਕਰ ਰਿਹਾ। ਨਹੀਂ ਜੀ, ਇੱਥੇ ਹਜ਼ਾਰਾਂ ਢਿੱਲੋਂ ਆਉਣਗੇ, ਹਜ਼ਾਰਾਂ ਢਿੱਲੋਂ ਜਾਣਗੇ।
ਇੱਥੇ ਇੱਕ ਢਿੱਲੋਂ ਹੈ ਕਿਤੇ? ਬਥੇਰੇ ਢਿੱਲੋਂ ਨੇ। ਨਾਸਰ ਹੁਸੈਨ ਢਿੱਲੋਂ ਵਰਗੇ ਬਥੇਰੇ ਬੈਠੇ ਆ ਉੱਥੇ, ਬਥੇਰੇ ਬੈਠੇ ਪਾਕਿਸਤਾਨ ਦੇ ਵਿੱਚ। ਇੱਥੇ ਬਥੇਰੇ ਢਿੱਲੋਂ ਫਿਰਦੇ ਨੇ, ਇੱਕ ਢਿੱਲੋਂ ਥੋੜ੍ਹੀ ਹੈ, ਬਹੁਤ ਨੇ ਇੱਥੇ। ਪਰ ਜਦੋਂ ਕਿਸੇ ਬਾਬੇ ਨਾਲ ਇਹ ਸ਼ਬਦ ਜੁੜ ਜੇ ਨਾ, ਗੁਰਿੰਦਰ ਸਿੰਘ ਢਿੱਲੋਂ ਕਰਕੇ, ਰੱਬ ਕਰਕੇ, ਬਿਆਸ ਮੁਖੀ ਕਰਕੇ, ਉਦੋਂ ਥੋੜ੍ਹਾ ਜਿਹਾ ਲੋਕ ਸਵਾਦ ਜ਼ਿਆਦਾ ਲੈ ਲੈਂਦੇ। ਗੱਲ ਆਹੀ ਹੈ। ਅੱਛਾ, ਅਮਿਤ ਸ਼ਾਹ ਨਾਲ ਫੋਟੋ ਆ ਗਈ, ਮੋਦੀ ਸਾਹਿਬ ਨਾਲ ਫੋਟੋ ਆ ਗਈ, ਰਾਸ਼ਟਰਪਤੀ ਸਾਹਿਬ ਨਾਲ ਫੋਟੋ ਆ ਗਈ, ਪੰਜਾਬ ਦੇ ਮੁੱਖ ਮੰਤਰੀ ਨਾਲ ਫੋਟੋ ਆ ਗਈ, ਨਸ਼ਾ ਤਸਕਰਾਂ ਨਾਲ ਫੋਟੋ ਆ ਗਈ। ਐਦੂੰ ਵੱਧ ਫੋਟੋ ਹੁਣ ਕਿਹਦੇ ਨਾਲ ਨੇ? ਟਰੰਪ ਰਹਿ ਗਿਆ ਇਕੱਲਾ। ਟਰੰਪ ਨਾਲ ਵੀ ਜਦੋਂ ਜਾਓਗੇ ਅਮਰੀਕਾ, ਉੱਥੇ ਵੀ ਲੈ ਲਿਓ। ਐਦੂੰ ਵੱਡਾ ਵੀਆਈਪੀ ਕੋਈ ਹੋ ਸਕਦਾ? ਕੋਈ ਹੋ ਹੀ ਨਹੀਂ ਸਕਦਾ। ਐਦੂੰ ਬਾਅਦ ਤਾਂ ਫਿਰ ਰੱਬ ਹੀ ਹੈ। ਰੱਬ ਤੁਸੀਂ ਆਪ ਹੀ ਹੋ, ਜਾਂ ਰੱਬ ਤੁਹਾਨੂੰ ਮਿਲਣਾ ਨਹੀਂ ਜਿਹੜਾ ਅਸਲੀ ਹੈ। ਜਾਣੀ ਕਿ ਕਿੰਨੀ ਬੇਸ਼ਰਮੀ ਇਹ ਲੋਕ ਧਾਰ ਕੇ ਆਉਂਦੇ ਆ, ਕਿੰਨਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਮਤਲਬ ਇਹ ਕਹਿਣ ਤੋਂ ਪਤਾ ਕੀ ਹੈ, ਇਹ ਸਟੇਟਮੈਂਟ ਪਤਾ ਕਿਉਂ ਦਿੱਤੀ ਹੈ ਵੀ ਹੁਣ ਅਸੀਂ ਕਿਸੇ ਵੀਆਈਪੀ ਦੇ ਨਾਲ ਫੋਟੋ ਨਹੀਂ ਕਰਾਵਾਂਗੇ, ਮਤਲਬ ਹੁਣ ਲੋਕਾਂ ਦੇ ਸਾਹਮਣੇ ਨਹੀਂ ਆਵਾਂਗੇ। ਅਸੀਂ ਉਦੋਂ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵਿੱਚ ਜਾਇਆ ਕਰਾਂਗੇ, ਅੰਦਰ ਖਾਤੇ ਗਿੱਟ ਮਿੱਟ ਕਰਕੇ ਬਾਹਰ ਆ ਜਾਇਆ ਕਰਾਂਗੇ, ਕਿਉਂਕਿ ਜੇ ਬਾਹਰ ਆ ਕੇ ਦੱਸਾਂਗੇ ਤਾਂ ਸਾਡੇ ਭਗਤ ਟੁੱਟਣਗੇ, ਫਿਰ ਉਹ ਚੜ੍ਹਾਵੇ ਨਹੀਂ ਚੜ੍ਹਨੇ, ਫਿਰ ਉਹ ਕਰਤੂਤਾਂ ਬਾਹਰ ਆਉਣਗੀਆਂ। ਤਾਂ ਕਰਕੇ ਸਟੇਟਮੈਂਟ ਦੇਣੀ ਪਈ। ਉਦਾਂ ਅਸੀਂ ਕਾਲੇ ਸ਼ੀਸ਼ਿਆਂ ਵਾਲੀ ਮਰਸੀਡੀਜ਼ ਬੈਠਿਆ ਕਰਾਂਗੇ, ਚੰਡੀਗੜ੍ਹ ਤੋਂ ਦਿੱਲੀ ਨੂੰ ਏਅਰਪੋਰਟ ਤੋਂ, ਅੰਮ੍ਰਿਤਸਰ ਏਅਰਪੋਰਟ ਤੋਂ ਦਿੱਲੀ ਬੰਬੇ ਨੂੰ, ਉੱਥੇ ਜਾ ਕੇ ਜੱਫੀਆਂ ਜੁੱਫੀਆਂ ਪਾਇਆ ਕਰਾਂਗੇ, ਪਰ ਫੋਟੋ ਨਹੀਂ ਖਿਚਾਉਣੀ। ਕਾਲੀਆਂ ਕਰਤੂਤਾਂ ਕਰਦੇ ਰਵਾਂਗੇ ਅਸੀਂ, ਕੋਈ ਸ਼ੱਕ ਨਹੀਂ, ਕਰਦੇ ਰਹੋ ਜੀ। ਤੁਹਾਨੂੰ ਬਾਬਾ ਜੀ ਕੌਣ ਰੋਕਦਾ? ਕਿਸੇ ਨੇ ਕਿਹਾ ਤੁਹਾਨੂੰ? ਕਿਸੇ ਨੇ ਮਨਾ ਕੀਤਾ? ਮੈਂ ਕਿਹਾ ਤੁਹਾਨੂੰ ਵੀ ਕਿਸੇ ਨਾਲ ਫੋਟੋ ਨਾ ਖਿਚਾਓ? ਅਸੀਂ ਤਾਂ ਕਹਿੰਦੇ ਕਰਾਓ, ਅਸੀਂ ਤਾਂ ਕਹਿੰਦੇ ਕਰਾਓ ਜੀ ਸਦਕੇ, ਤੁਹਾਡੀਆਂ ਫੋਟੋਆਂ ਵਿਕਣ, ਸੇਲ ਲੱਗੇ। ਅਸੀਂ ਕਿਹਾ ਕਰੀਏ ਰੱਬ ਜੀ ਦੀ ਫੋਟੋ ਹੈ, ਲਓ ਪਿਆਰਿਓ, ਰੱਬ ਰੱਬ ਕਰੋ ਪਿਆਰਿਓ, ਘਰ ਵਿੱਚ ਲਾਓ ਪਿਆਰਿਓ, ਮਾਲਾ ਪਾਓ ਪਿਆਰਿਓ, ਪਿਆਰਿਓ, ਕੰਧ ਤੇ ਟੰਗ ਕੇ ਉੱਤੇ ਹਾਰ ਪਾ ਦਿਓ। ਅਸੀਂ ਤਾਂ ਇਦਾਂ ਕਵਾਂਗੇ। ਅਸੀਂ ਕਦੋਂ ਕਹਿੰਦੇ ਫੋਟੋ ਨਾ ਕਰਾਓ? ਅਸੀਂ ਤਾਂ ਕਹਿੰਦੇ ਕਰਾਓ ਜੀ, ਸਦਕੇ ਕਰਾਓ, ਸਾਨੂੰ ਭੇਜਿਆ ਕਰੋ ਵਧੀਆ ਐਡਿਟ ਕਰਕੇ। ਐ ਮੂਹਰੇ ਕੌਫੀ ਦਾ ਕੱਪ ਰੱਖਿਆ ਕਰਾਂਗੇ, ਕਾਜੂ ਬਦਾਮ ਰੱਖ ਕੇ ਐਡਿਟ ਕਰਕੇ ਵਧੀਆ ਬਣਾ ਕੇ ਕਿਤੇ ਬਗੀਚੀ ਵਿੱਚ ਖੜਾਵਾਂਗੇ, ਕਿਤੇ ਏਅਰਪੋਰਟ ਤੇ ਖੜਾਵਾਂਗੇ, ਵਧੀਆ ਐਡਿਟ ਕਰਕੇ ਭੇਜਾਂਗੇ। ਅਸੀਂ ਕਦੋਂ ਕਹਿੰਦੇ ਆ?
ਪਰ ਜਿਹੜੀ ਪਹਿਲਾਂ ਗੱਲ ਕਹੀ ਸੀ ਨਾ ਵੀ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਇਹ ਡਾਇਲੌਗ ਵਧੀਆ ਲੱਗਦਾ, ਸਵਾਦ ਆਉਂਦਾ। ਮੇਰਾ ਤਾਂ ਮਨ ਭਰਦਾ ਪੂਰਾ, ਰੂਹ ਖੁਸ਼ ਹੁੰਦੀ ਹੈ। ਮੈਂ ਤਾਂ ਹੁਣ ਜਦੋਂ ਵੀਡੀਓ ਬਣਾ ਕੇ ਹਟਿਆ ਨਾ, ਪਿਸਤਿਆਂ ਦਾ ਡੱਬਾ ਇੱਕ ਪਾਈਆ ਦਾ ਆਉਂਦਾ ਸਪੈਸ਼ਲ, ਉਹ ਲਿਆਤਾ, ਉਹ ਖੋਲ੍ਹਣਾ। 15-20 ਪਿਸਤੇ ਖਾਵਾਂਗੇ, ਦੁੱਧ ਉਬਾਲ ਕੇ ਗਰਮ ਗਰਮ, ਫਿਰ ਨੀਂਦ ਵਧੀਆ ਆਉਂਦੀ ਹੈ। ਬਾਬਾ ਜੀ, ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਰਾਗਮਾਲਾ ਸਮੇਤ 1430 ਪਾਵਨ ਅੰਕ ਨੇ, 1430 ਪਾਵਨ ਅੰਕ ਨੇ। ਤੇ ਉਹਨਾਂ ਵਿੱਚੋਂ ਜੇ ਇੱਕ ਅੱਧਾ ਸ਼ਬਦ ਵੀ ਪੜ੍ਹ ਲਓ, ਕਮਾ ਲਓ, ਤਾਂ ਪਹਿਲੀ ਗੱਲ ਤਾਂ ਰੱਬ ਵਾਲਾ ਭੁਲੇਖਾ ਨਿਕਲ ਜੂ। ਦੂਜੀ ਗੱਲ, ਆਪਣੀ ਔਕਾਤ ਦਾ ਪਤਾ ਲੱਗ ਜੂ ਵੀ ਮੈਂ ਕੀ ਆ ਤੇ ਮੈਂ ਕਿਹਨੂੰ ਪਹਿਚਾਨਣਾ ਤੇ ਲੋਕ ਮੈਨੂੰ ਰੱਬ ਕਹਿਣ ਨਾ ਕਹਿਣ। ਚਲੋ ਮੈਂ ਆਪਣੀ ਉਦਾਹਰਨ ਦੇ ਦਿੰਦਾ, ਸੌਖੀ ਹੈ। ਮੈਨੂੰ ਲੋਕ ਚੋਰ ਕਹਿਣ, ਠੱਗ ਕਹਿਣ, ਬਲਾਤਕਾਰੀ ਕਹਿਣ, ਰੱਬ ਕਹਿਣ, ਸਾਨੂੰ ਕੋਈ ਮਤਲਬ ਨਹੀਂ। ਇਹ ਬੂਟਾ ਸਿੰਘ ਨੂੰ ਖੁਦ ਪਤਾ ਹੈ ਵੀ ਬੂਟਾ ਸਿੰਘ ਕੌਣ ਹੈ। ਕਿਸੇ ਦੀ ਪਰਵਾਹ ਨਹੀਂ ਸਾਨੂੰ। ਜੇ ਸਾਨੂੰ ਕੋਈ ਕਹੇ ਬੂਟਾ ਸਿੰਘ ਤਾਂ ਚੋਰ ਹੈ, ਮੈਨੂੰ ਪਤਾ ਹੈ ਨਾ। ਕੋਈ ਕਹੇ ਬੂਟਾ ਸਿੰਘ ਤਾਂ ਭਲਾ ਮਾਣਸ ਹੈ, ਮੈਂ ਕਦੋਂ ਕਹਿਣਾ ਭਲਾ ਮਾਣਸ ਹੈ? ਕੋਈ ਬੂਟਾ ਸਿੰਘ ਠੱਗ ਹੈ, ਬੂਟਾ ਸਿੰਘ ਤਾਂ ਕਹੀ ਜਾਣ ਲੋਕ। ਜਿੰਨਾ ਚਿਰ ਤੁਹਾਨੂੰ ਲੋਕਾਂ ਦੀ ਪਰਵਾਹ ਹੈ ਨਾ, ਓਨਾ ਚਿਰ ਸਵਾਲ ਹੀ ਪੈਦਾ ਨਹੀਂ ਬਾਬਾ ਜੀ ਵੀ ਰੱਬ ਦੀ ਗੱਲ ਕਰ ਲਈਏ ਜਾਂ ਰੱਬ ਬਾਰੇ ਸਮਝ ਜਾਈਏ। ਇਹ ਗੱਲਾਂ ਕੌੜੀਆਂ ਨੇ, ਬਾਹਲੀਆਂ ਕੌੜੀਆਂ ਨੇ। ਜ਼ਹਿਰ ਵੀ ਨਹੀਂ ਇਹੋ ਜਿਹੀ ਤਾਂ ਬਣੀ। ਜ਼ਹਿਰ ਖਾ ਕੇ ਵੀ ਬਚ ਜਾਂਦਾ ਬੰਦਾ, ਡਾਕਟਰ ਬਚਾ ਲੈਂਦੇ ਨੇ, ਉਹ ਪਾਈਪਾਂ ਜਿਹੀਆਂ ਪਾ ਕੇ ਅੰਦਰ ਪਾਣੀ ਪੂਣੀ ਸੁੱਟ ਕੇ ਕੁਰਲੀਆਂ ਕਰਲੀਆਂ ਕਰਾ ਕੇ ਜ਼ਹਿਰ ਬਾਹਰ ਕੱਢ ਦਿੰਦੇ ਨੇ, ਪੇਟ ਸਾਫ਼ ਕਰ ਦਿੰਦੇ। ਪਰ ਜਿਹੜੀ ਇਹ ਗੱਲ ਕਹੀ ਹੈ, ਇਹ ਤਾਂ ਜ਼ਹਿਰ ਨਾਲੋਂ ਵੀ ਕੌੜੀ ਹੈ, ਇਹ ਤਾਂ ਜ਼ਹਿਰ ਨਾਲੋਂ ਵੀ ਕੌੜੀ ਹੈ। ਅੱਛਾ, ਇੱਕ ਡਾਇਲੌਗ ਹੋਰ ਰਹਿ ਗਿਆ, ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਨਾ, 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 ਪੱਥਰ ਚੱਟ ਕੇ ਨਹੀਂ ਮੁੜਦੀ, ਮੂੰਹ ਭਨਾ ਕੇ ਮੁੜਦੀ ਹੈ। ਜਦੋਂ ਨੱਕ ਵੱਜਦਾ ਨਾ ਪੱਥਰ ਵਿੱਚ ਜਾ ਕੇ, ਉਦੋਂ ਮੁੜਦੀ ਹੈ ਵਾਪਸ। ਫਿਰ ਲੋਕਾਂ ਨੇ ਕਹਾਵਤ ਬਣਾ ਲਈ, ਮੱਛੀ ਪੱਥਰ ਚੱਟ ਕੇ ਮੁੜੀ। ਨਾ, ਨਾ, ਨਾ ਬਾਬਾ ਜੀ, ਚਾਰ ਚੁਫੇਰਿਓਂ ਫਾੜ ਫਾੜ ਕਰਕੇ ਪਈਆਂ। ਕਿਸੇ ਨੇ ਕੁਛ ਕਿਹਾ, ਕਿਸੇ ਨੇ, ਹੁਣ ਮੈਂ ਉਹ ਸ਼ਬਦ ਨਾ ਵਰਤਾਂ, ਤੁਹਾਨੂੰ ਸਾਰਾ ਕੁਛ ਪਤਾ ਹੈ, ਤੁਹਾਡੇ ਭਗਤਾਂ ਨੂੰ ਪਤਾ ਹੈ। ਤਾਂ ਕਰਕੇ ਸਟੇਟਮੈਂਟ ਦਿੱਤੀ ਵੀ ਹੁਣ ਕਿਸੇ VIP ਨਾਲ ਫੋਟੋ ਨਹੀਂ ਕਰਾਉਣੀ, ਕੋਈ ਨਹੀਂ ਰੋਕਦਾ ਜੀ। ਚਲੋ, ਹੁਣ ਮੈਂ ਜਿਹੜੀ ਗੱਲ ਕਹਿਣਾ ਹੁੰਦਾ ਨਾ, ਮੇਰੇ ਕੋਲ ਮੈਸੇਜ ਹੁੰਦੇ ਆ, ਕਮੈਂਟ ਹੁੰਦੇ ਆ, ਈਮੇਲ ਆਈ ਹੁੰਦੀ ਹੈ ਮੇਰੇ ਕੋਲ, ਲੋਕਾਂ ਦੇ ਮਸ਼ਵਰੇ ਰਾਏ ਆਈ ਹੁੰਦੀ ਹੈ।
ਤੁਸੀਂ ਇੱਕ ਵੀ ਕੋਈ ਐਦਾਂ ਦਾ ਮੈਸੇਜ ਦਿਖਾਓ ਜਿੱਥੇ ਤੁਹਾਨੂੰ ਤੁਹਾਡੇ ਕਿਸੇ ਭਗਤ ਨੇ ਕਿਹਾ ਹੋਵੇ ਵੀ ਬਾਬਾ ਜੀ ਐਦੋਂ ਬਾਅਦ ਕਿਸੇ VIP ਦੇ ਨਾਲ ਫੋਟੋ ਨਹੀਂ ਕਰਾਉਣੀ। ਦੱਸੋ, ਇਹ ਤਾਂ ਛੇਕ ਆਪਣੇ ਆਪ ਨੂੰ ਲੱਗਿਆ, ਆਪਣੇ ਆਪ ਨੂੰ ਥੋੜਾ ਛੇਕ ਲੱਗਿਆ ਵੀ ਇਹ ਗੱਲ ਕਹਿਣੀ ਨਹੀਂ ਚਾਹੀਦੀ ਸੀ, ਮਤਲਬ ਵੀ ਮਜੀਠੀਏ ਨੂੰ ਜੇਲ੍ਹ ਵਿੱਚ ਮਿਲਣ ਨਹੀਂ ਜਾਣਾ ਚਾਹੀਦਾ ਸੀ। ਇਹ ਆਪਣੇ ਆਪ ਨੂੰ ਮਹਿਸੂਸ ਹੋਇਆ, ਆਪਣੇ ਆਪ ਨੂੰ ਪਤਾ ਲੱਗਿਆ ਆਪਣੇ ਆਪ ਨੂੰ ਵੀ ਮੈਂ ਤੇ ਰੱਬ ਸੀਗਾ ਤੇ ਮੈਂ ਰੱਬ ਨਸ਼ਾ ਤਸਕਰ ਦੇ ਕੋਲ ਕਿਉਂ ਗਿਆ। ਇੱਕ ਆਪਣੇ ਆਪ ਨੂੰ ਥੋੜਾ ਜਿਹਾ ਮਹਿਸੂਸ ਹੋਇਆ, ਤੁਸੀਂ ਸਟੇਟਮੈਂਟ ਤਾਂ ਦਿੱਤੀ ਹੈ। ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ, ਸੁਬਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਸਾਡੀਆਂ ਬੀਬੀਆਂ ਏਦਾਂ ਹੀ ਕਹਿੰਦੀਆਂ ਹੁੰਦੀਆਂ ਨੇ। ਤੁਸੀਂ ਤਾਂ ਬਾਬੇ ਹੋ, ਤੁਹਾਨੂੰ ਤਾਂ ਸਮਝਾਉਣ ਦੀ ਲੋੜ ਹੀ ਨਹੀਂ, ਤੁਸੀਂ ਤਾਂ ਰੱਬ ਜਾਣੀ ਜਾਣ ਅੰਤਰਜਾਮੀ ਹੋ। ਅੱਛਾ, ਇੱਕ ਨਾ ਜ਼ਿਮੀਂਦਾਰ ਨੇ ਆਪਣੇ ਖੇਤ ਵਿੱਚ ਬੋਰ ਕਰਾਉਣਾ ਸੀ ਤੇ ਇੱਕ ਪਖੰਡੀ ਬੁਲਾ ਲਿਆ ਤੇ ਘਰ ਦੇ ਵਿੱਚ ਅੱਧਾ ਪਰਿਵਾਰ ਅਨਪੜ੍ਹ ਲਾਣਾ ਪਖੰਡੀ ਹੁੰਦਾ ਹੀ ਹੈ। ਇੱਕ ਪੜ੍ਹਿਆ ਲਿਖਿਆ ਬੰਦਾ ਸੀ ਪ੍ਰੋਫੈਸਰ, ਤੇ ਉਹ ਬਾਬਾ ਪਤਾ ਕੀ ਕਹਿੰਦਾ? ਕਹਿੰਦਾ ਜੀ ਇੱਥੇ ਟੱਕ ਲਾਓ, ਇੱਥੇ ਬੋਰ ਕਰੋ, ਇੱਥੇ ਪਾਣੀ ਵਧੀਆ ਨਿਕਲੂ। ਉਹ ਜ਼ਮੀਨ ਸੀ ਨੀਵੀਂ, ਇੱਕ ਟੱਕ ਉਹਨਾਂ ਦਾ ਉੱਚਾ ਸੀ 4 ਫੁੱਟ। ਜਿਹੜਾ ਸਿਆਣਾ ਬੰਦਾ ਸੀ ਨਾ ਘਰ ਦਾ, ਉਹ ਕਹਿੰਦਾ ਵੀ ਆਪਾਂ ਬੋਰ ਉੱਚੀ ਜ਼ਮੀਨ 'ਚ ਕਰ ਲੈਨੇ ਆ, ਵੀ ਥੱਲੇ ਜ਼ਮੀਨ 'ਚ ਪਾਣੀ ਆਉਣਾ ਸੌਖਾ ਹੋ ਜੂ, ਜੇ ਥੱਲੇ ਕਰਾਂਗੇ ਉੱਪਰ ਪਾਣੀ ਪਹੁੰਚਾਉਣਾ ਔਖਾ ਹੈ। ਐਂ ਸਕੀਮਾਂ ਚੱਲਦੀਆਂ ਰਹੀਆਂ ਤੇ ਬਾਬਾ ਮੰਨਿਆ ਨਹੀਂ। ਬਾਬਾ ਕਹਿੰਦਾ ਨਹੀਂ, ਇੱਥੇ ਪਾਣੀ ਮਾੜਾ, ਇੱਥੇ ਪਾਣੀ ਚੰਗਾ। ਚਲੋ ਹੁਣ ਇਕੱਲਾ ਬੰਦਾ ਕੀ ਕਰੂ? ਜਦੋਂ ਘਰ ਦੇ ਪੰਜ ਬੰਦੇ ਇੱਕ ਪਾਸੇ ਹੋਣ, ਇਕੱਲਾ ਕੀ ਕਰੂ? ਉਹ ਮੰਨ ਗਿਆ, ਕਹਿੰਦਾ ਜੀ ਕਰ ਲਓ। ਟੱਕ ਲਾਤਾ ਜੀ, ਕੰਮ ਸ਼ੁਰੂ ਹੋ ਗਿਆ। ਉਹ ਜਿਹੜਾ ਪੜ੍ਹਿਆ ਲਿਖਿਆ ਬੰਦਾ ਸੀ ਨਾ ਪ੍ਰੋਫੈਸਰ, ਉਹ ਕਹਿੰਦਾ ਜੀ ਚਲੋ ਬਾਬਾ ਜੀ ਨੂੰ ਹੁਣ ਘਰੇ ਜਾ ਕੇ ਪ੍ਰਸਾਦੇ ਛਕਾਈਏ, ਰੋਟੀ ਛਕਾਈਏ। ਘਰੇ ਆ ਗਏ। ਉਹ ਘਰ ਵਾਲੇ ਨੂੰ ਕਹਿੰਦਾ ਖੀਰ ਬਣਾਉਣੀ ਹੈ, ਮਿੱਠਾ ਨਹੀਂ ਪਾਉਣਾ, ਖੰਡ ਨਹੀਂ ਪਾਉਣੀ ਵਿੱਚ। ਰੋਟੀਆਂ ਪੱਕੀਆਂ, ਸਬਜ਼ੀ ਬਣ ਗਈ, ਘਿਓ ਘੂ ਪਾਇਆ ਵਿੱਚ, ਤੇ ਥੱਲੇ ਪਾ ਕੇ ਕੜਛੀ ਖੰਡ ਦੀ, ਉੱਪਰ ਖੀਰ ਪਾਤੀ। ਤੇ ਜਦੋਂ ਬਾਬੇ ਨੇ ਲਾਇਆ ਚਮਚਾ ਖੀਰ ਨੂੰ, ਖੀਰ ਫਿੱਕੀ ਸੀ। ਬਾਬਾ ਕਹਿੰਦਾ ਜੀ ਖੰਡ ਪਾਓ, ਮਿੱਠਾ ਘੱਟ ਹੈ। ਉਹਨੇ ਮਾਰਿਆ ਥੱਪੜਾ ਬੂਥੜ ਤੇ, ਕਹਿੰਦਾ ਬਾਬਾ 4 ਉਂਗਲਾਂ ਦੀ ਬਾਟੀ ਵੀ ਤੈਨੂੰ ਖੰਡ ਦਾ ਪਤਾ ਨਹੀਂ ਲੱਗਿਆ ਥੱਲੇ ਖੰਡ ਹੈਗੀ ਆ, ਤੇ 300 ਫੁੱਟ ਤੈਨੂੰ ਪਾਣੀ ਦਾ ਪਤਾ ਲੱਗਿਆ ਵੀ ਪਾਣੀ ਇੱਥੇ ਖਰਾਬ ਹੈ। ਉਹਨੇ ਫੜ ਕੇ ਛਿੱਤਰ ਫੇਰਿਆ ਬਾਬੇ ਦੇ ਚੰਗੀ ਤਰ੍ਹਾਂ। ਮਤਲਬ ਜੇ ਰੱਬ ਜੀ ਨੂੰ ਇੰਨਾ ਹੀ ਪਤਾ ਸੀ ਵੀ ਆਹ ਲਾਹ ਪਾ ਹੋਣੀ ਹੈ, ਤਾਂ ਫਿਰ ਹੁਣ ਸਟੇਟਮੈਂਟਾਂ ਦੇਣ ਦਾ ਫਾਇਦਾ ਕੋਈ ਨਹੀਂ ਵੀ ਅਸੀਂ ਵੀਆਈਪੀ ਦੇ ਨਾਲ ਫੋਟੋਆਂ ਨਹੀਂ ਕਰਾਉਣੀਆਂ। ਆ ਜਿਹੜੀ ਸਾਖੀ ਹੈ ਨਾ ਟਿਊਬਵੈੱਲ ਵਾਲੀ, ਇਹ ਬਾਬੇ ਗੁਰਿੰਦਰ ਵਾਸਤੇ ਨਹੀਂ, ਇਹ ਤਾਂ ਪਖੰਡੀ ਬਾਬਿਆਂ ਵਾਸਤੇ ਘੜੀ ਹੈ। ਮੈਂ ਕਿਤੇ ਕੱਲ੍ਹ ਨੂੰ ਕਹੂੰ ਸਾਡੇ ਬਾਬੇ ਨੂੰ ਕਹਿੰਦਾ, ਤੁਹਾਡੇ ਬਾਬੇ ਨੂੰ ਤਾਂ ਇੰਨੇ ਕਿਹਾ ਵੀ 100 100, ਨਹੀਂ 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 ਨਹੀਂ, ਕਿੰਨਾ ਸੀ? 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਤੁਹਾਡੇ ਬਾਬੇ ਨੇ ਤਾਂ ਇਦਾਂ ਹੀ ਕਿਹਾ। ਇਹ ਕਹਿਣਾ ਬਣਦਾ ਸੀ, ਇਹ ਕਹਿਣਾ ਬਣਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।